ਅੱਜ ਆਪਣੀ ਵੋਟ ਪਾਈ ਔਰ ਪੂਰਾ ਸਾਹਨੇਵਾਲ ਵਾਸੀਆਂ ਨੂੰ ਬੇਨਤੀ ਕੀਤੀ ਕਿ ਆਪਣਾ ਅਧਿਕਾਰ ਹੈ, ਕਿਉਂਕਿ ਆਪਣਾ ਫਰਜ਼ ਨਿਭਾਈਏ ਤੇ ਵੋਟ ਆਮ ਆਦਮੀ ਪਾਰਟੀ ਨੂੰ ਪਾਈਏ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਂਦੇ ਚੱਲੇ ਹੋਏ ਨੇ। ਜਿਹੜੇ ਦੋ ਸਾਲਾਂ ਦੇ ਬੇਮਿਸਾਲ ਕੰਮ ਵਿਕਾਸ ਦੇ ਨਾਂ ਤੇ ਪਹਿਲੀ ਪਾਰਟੀ ਜਿਹੜੀ ਵੋਟਾਂ ਮੰਗ ਰਹੀ ਹੈ। ਸੋ ਮੈਂ ਪੂਰੇ ਸਾਹਨੇਵਾਲ ਦੇ ਵਿੱਚ ਵੀ ਰਾਉਂਡ ਕੱਢ ਰਿਹਾ ਔਰ ਹਰ ਪਿੰਡ 'ਚ ਬਹੁਤ ਪਿਆਰ ਮਿਲ ਰਿਹਾ, ਹਰ ਸ਼ਹਿਰ 'ਚ ਮਿਲ ਰਿਹਾ। ਸੋ ਮੈਂ ਸਾਹਨੇਵਾਲ ਵਾਸੀਆਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ, ਜਿਹੜੇ ਇੰਨਾ ਪਿਆਰ ਤੇ ਸਤਿਕਾਰ ਦੇ ਰਿਹਾ ਤੇ ਅੱਜ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਰਿਹਾ।
ਹਾਂਜੀ, ਜੋ ਪਾਰਟੀ ਪੰਜਾਬ ਦਾ ਵਿਕਾਸ ਕਰਾ ਰਹੀ ਹੈ, ਪੰਜਾਬ ਦੇ ਵਿੱਚ ਖੇਡਾਂ ਵੱਲ ਪੰਜਾਬ ਨੂੰ ਲੈ ਕੇ ਜਾ ਰਹੀ ਹੈ ਜੀ, ਨਸ਼ੇ ਤੋਂ ਰਹਿਤ ਪੰਜਾਬ ਹੋ ਰਿਹਾ, ਰੰਗਲਾ ਪੰਜਾਬ ਬਣ ਜਾ ਰਿਹਾ ਹੈ, ਜੋ ਪੰਜਾਬ ਦੇ ਵਿੱਚ ਸਰਕਾਰੀ ਨੌਕਰੀਆਂ ਦੇ ਰਹੀ ਸਰਕਾਰ, ਅਸੀਂ ਉਹਨਾਂ ਦੇ ਕੰਮਾਂ ਨੂੰ ਦੇਖ ਕੇ ਅਸੀਂ ਵੋਟ ਆਮ ਆਦਮੀ ਪਾਰਟੀ ਨੂੰ ਪਾ ਕੇ ਆਏ ਹਾਂ ਜੀ। ਅਸੀਂ ਅੱਜ ਵੋਟਾਂ ਦਾ ਦਿਨ ਹੈ, ਸੰਵਿਧਾਨ ਦਾ ਰਾਖੀ ਕਰਨ ਦਾ ਦਿਨ ਹੈ। ਅੱਜ ਅਪੀਲ ਕਰਦੇ ਹਾਂ ਵੀ ਸਾਰਿਆਂ ਨੂੰ ਵੀ ਇਹ ਇੱਕ ਇੱਕ ਵੋਟ ਆਪਣੀ ਪਾ ਕੇ ਇੰਡੀਆ ਦਾ ਜਿ- ਜਿਸ ਤਰ੍ਹਾਂ ਪੰਜਾਬ ਦੇ ਆਪਣੇ ਪਿੰਡਾਂ ਦੀ ਪੰਚਾਇਤ ਚੁਣੀ ਜਾਂਦੀ ਹੈ, ਇਸੇ ਤਰ੍ਹਾਂ ਹਿੰਦੁਸਤਾਨ ਦੀ ਪੰਚਾਇਤ ਚੁਣੀ ਜਾਣੀ। ਤੁਹਾਡੀ ਇੱਕ ਇੱਕ ਵੋਟ ਨੇ ਆਪਣੀ ਹਿੰਦੁਸਤਾਨ ਦੀ ਪੰਚਾਇਤ ਚੁਣਨੀ ਹੈ ਜੀ। ਹਾਂ, ਪਰਮਾਤਮਾ ਦੀ ਕਿੰਨੀ ਕਿਰਪਾ ਹੋ ਗਈ, ਅੱਜ ਮੌਸਮ ਵੀ ਠੀਕ ਹੈ, ਠੰਡਾ ਹੈ, ਪਰਮਾਤਮਾ ਦੀ ਵੱਡੀ ਕਿਰਪਾ ਹੋ ਗਈ, ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਦੀਆਂ ਸੀਟਾਂ ਜਿੱਤ ਕੇ ਆਪਾਂ ਪ੍ਰਾਪਤ ਕਰਾਂਗੇ ਜੀ।
ਹਾਂਜੀ, ਵੋਟਾਂ ਨੂੰ ਲੈ ਕੇ ਕਿੰਨਾ ਕੁ ਉਤਸ਼ਾਹ ਸਾਹਨੇਵਾਲ ਵਾਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੋਟਾਂ ਨੂੰ ਲੈ ਕੇ ਉਤਸ਼ਾਹ ਬਹੁਤ ਵਧੀਆ ਜੀ ਲੋਕਾਂ ਦਾ ਬੜਾ ਹੀ। ਸਾਡੇ ਤਾਂ ਇੱਥੇ ਆਨੰਦਪੁਰ ਪਿੰਡ ਸਾਹਨੇਵਾਲ ਤੋਂ ਬੋਲ ਰਹੇ ਹਾਂ ਜੀ ਅਸੀਂ, ਵਾਰਡ ਨੰਬਰ ਤੇਰਾਂ ਤੋਂ ਦੋ ਸੌ ਸੱਤ ਨੰਬਰ ਬੂਥ ਹੈ। ਬੜੇ ਹੀ ਵਧੀਆ, ਦੇਖੋ ਤੁਸੀਂ ਲਾਈਨਾਂ ਲੱਗੀਆਂ ਹੋਈਆਂ ਨੇ ਜੀ। ਤੇ ਜਿਹੜਾ ਸਾਡਾ ਆਮ ਆਦਮੀ ਦਾ ਵੋਟ ਬੈਂਕ ਹੈ ਜੀ, ਉਹ ਬਹੁਤ ਹੀ ਵਧੀਆ ਅੱਛਾ ਨਿਕਲੂਗਾ ਤੇ ਲੋਕ ਬੜੇ ਖੁਸ਼ ਨੇ। ਸਾਡੇ ਭਗਵੰਤ ਮਾਨ ਸਾਹਿਬ ਦੀ ਜਿਹੜੀਆਂ ਸਕੀਮਾਂ ਨੇ, ਬਹੁਤ ਅੱਛੀਆਂ ਅੱਛੀਆਂ ਦਿੱਤੀਆਂ ਨੇ, ਉਹਦੇ ਕਰਕੇ ਲੋਕ ਬੜੇ ਉਤਸ਼ਾਹ ਨਾਲ ਵੋਟ ਪਾ ਰਹੇ ਨੇ ਜੀ।